ਐਮਐਸਪੀ ਅਤੇ ਹੋਰ ਕਿਸਾਨੀ ਮੰਗਾਂ ਦੀ ਪ੍ਰਾਪਤੀ ਲਈ ਚੱਲ ਰਹੇ ਕਿਸਾਨੀ ਸੰਘਰਸ਼ ਵਿੱਚ ਸ਼ਮੂਲੀਅਤ ਕਰਨ ਲਈ ਅੱਜ Rurka Kalan ਤੋਂ ਸ਼ੰਭੂ ਬਾਰਡਰ ਲਈ ਇੱਕ ਜੱਥਾ ਰਵਾਨਾ ਹੋਇਆ। Rurka Kalan ਦੀਆਂ ਸਮੂਹ ਸਿਆਸੀ ਜਮਾਤਾਂ, ਸਮਾਜਿਕ ਸੰਸਥਾਵਾਂ ਅਤੇ ਗ੍ਰਾਮ ਪੰਚਾਇਤ ਵੱਲੋਂ ਸਾਂਝੇ ਤੌਰ ਤੇ ਇਸ ਜੱਥੇ ਨੂੰ ਰਵਾਨਾ ਕੀਤਾ ਗਿਆ। ਇਸ ਮੌਕੇ ਤੇ ਬੋਲਦਿਆਂ ਗਿਆਨੀ ਪਵਿੱਤਰ ਸਿੰਘ ਖਾਲਸਾ ਨੇ ਕਿਹਾ ਕਿ ਪਹਿਲੇ ਕਿਸਾਨੀ ਸੰਘਰਸ਼ ਵਿੱਚ Rurka Kalan ਵੱਲੋਂ ਵੱਡਾ ਯੋਗਦਾਨ ਪਾਇਆ ਗਿਆ ਸੀ ਅਤੇ ਹੁਣ ਦੂਸਰਾ ਸੰਘਰਸ਼ ਕਿਸਾਨੀ ਮੰਗਾਂ ਦੀ ਪੂਰਤੀ ਲਈ ਚੱਲ ਰਿਹਾ ਹੈ, ਜਿਸ ਵਿੱਚ ਯੋਗਦਾਨ ਪਾਉਣ ਲਈ Rurka Kalan ਦੇ ਨੌਜਵਾਨ ਅੱਗੇ ਆਏ ਹਨ, ਜੋ ਵਧਾਈ ਦੇ ਪਾਤਰ ਹਨ। ਉਹਨਾਂ ਨੇ ਕਿਹਾ ਕਿ Rurka Kalan ਦੇ ਸਮੂਹ ਨਿਵਾਸੀ ਇਸ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਉਣਗੇ। ਉਹਨਾਂ ਨੇ ਮੋਰਚਿਆਂ ਦੇ ਇਤਿਹਾਸ ਦਾ ਜ਼ਿਕਰ ਕਰਦਿਆਂ ਦੱਸਿਆ ਕਿ ਪੰਜਾਬੀਆਂ ਨੇ ਸਦਾ ਹੀ ਕੁਰਬਾਨੀਆਂ ਅਤੇ ਸ਼ਹਾਦਤਾਂ ਨਾਲ ਮੋਰਚਿਆਂ ਵਿੱਚ ਫਤਿਹ ਹਾਸਲ ਕੀਤੀ ਹੈ ਅਤੇ ਇਹ ਮੋਰਚਾ ਵੀ ਜ਼ਰੂਰ ਫਤਿਹ ਹੋਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਤੇ ਪੰਜਾਬੀਅਤ, ਪੰਜਾਬ ਦੀ ਜਵਾਨੀ ਤੇ ਕਿਸਾਨੀ, ਇਹ ਇੱਕ ਬਹੁਤ ਵੱਡਾ ਮੁੱਦਾ ਹੈਗਾ। ਇਸੇ ਸੰਦਰਭ ਵਿੱਚ ਪਹਿਲਾਂ ਕਿਸਾਨੀ ਮੋਰਚਾ ਜਿਹੜਾ ਸੀਗਾ ਉਹ ਪੰਜਾਬ ਤੋਂ ਸ਼ੁਰੂ ਹੋਇਆ ਤੇ ਭਾਰਤ ਦੀਆਂ ਵੱਖ-ਵੱਖ ਸਟੇਟਾਂ ਤੋਂ ਸਾਰਿਆਂ ਨੇ ਜਿੱਥੇ ਸਹਿਯੋਗ ਦਿੱਤਾ, ਵਰਲਡ ਪੱਧਰ ਤੋਂ ਉਸ ਮੋਰਚੇ ਦੇ ਵਿੱਚ ਸਾਰਿਆਂ ਨੇ ਸ਼ਮੂਲੀਅਤ ਕੀਤੀ ਤੇ ਸਹਿਯੋਗ ਦਿੱਤਾ, ਔਰ ਜਿਹਦੇ ਵਿੱਚ ਸੈਂਟਰ ਦੀ ਸਰਕਾਰ ਵਾਅਦਾ ਖਿਲਾਫੀ ਕਰ ਗਈ। ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹਨਾਂ ਤੋਂ ਉਹ ਮੁੱਕਰ ਗਏ। ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਆ ਰਹੀ ਆ, ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜੀਆਂ ਮੰਗਾਂ ਸਨ ਉਹ ਪੂਰੀਆਂ ਨਹੀਂ ਸੀ ਹੋ ਰਹੀਆਂ, ਔਰ ਇਸ ਲਈ ਦੁਬਾਰਾ ਫਿਰ ਜਿਹੜਾ ਇਹ ਕਿਸਾਨੀ ਮੋਰਚੇ ਦਾ ਜਿਹੜਾ ਹੈਗਾ ਮੁੱਦਾ ਫਿਰ ਉੱਠਿਆ, ਔਰ ਤੇਰਾਂ ਫਰਵਰੀ ਤੋਂ ਪੰਜਾਬ ਵਾਸੀ ਜਿਨ੍ਹਾਂ ਨੇ ਦਿੱਲੀ ਨੂੰ ਕੂਚ ਕੀਤਾ ਤੇ ਸ਼ੰਭੂ ਬੈਰੀਅਰ ਦੇ ਉੱਤੇ ਵੱਡੀਆਂ ਰੁਕਾਵਟਾਂ ਪਾਈਆਂ ਗਈਆਂ, ਜਿਹਦੇ ਬਾਬਤ ਬਾਕੀ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਦੇ ਆਪੋ ਆਪਣੇ ਫੈਸਲੇ ਆ, ਪਰ ਨੌਜਵਾਨ ਕੁਲਵੀਰ ਸਿੰਘ ਜਿਹਨੇ ਇਹ ਫੈਸਲਾ ਕਰਕੇ ਕਿ ਪਾਰਟੀਆਂ ਤੋਂ, ਜਥੇਬੰਦੀਆਂ ਤੋਂ ਉੱਪਰ ਉੱਠ ਕੇ ਆਪਾਂ ਪੰਜਾਬ ਦੀ ਗੱਲ ਕਰਨੀ ਆ, ਪੰਜਾਬੀਅਤ ਦੀ ਗੱਲ ਕਰਨੀ ਆ ਤੇ ਕਿਸਾਨ ਤੇ ਮਜ਼ਦੂਰ ਤੇ ਪੰਜਾਬ ਦੇ ਹਰ ਵਰਗ ਦੇ ਲੋਕਾਂ ਦੀ ਜਿਹੜੀਆਂ ਉਹਨਾਂ ਦੀਆਂ ਭਾਵਨਾਵਾਂ ਉਹਨਾਂ ਦੀ ਕਦਰ ਕਰਦਿਆਂ ਹੋਇਆਂ ਔਰ ਮਸਲਿਆਂ ਤੇ ਵਿਚਾਰ ਕਰਦਿਆਂ ਹੋਇਆਂ ਇਹ ਫੈਸਲਾ ਲਿਆ। ਇਹਨੂੰ ਪਹਿਲੀ ਗੱਲ ਤੇ ਕੁਲਵੀਰ ਸਿੰਘ ਨੂੰ ਅਸੀਂ ਵਧਾਈ ਦਿੰਦੇ ਹਾਂ ਇਸ ਗੱਲ ਦੀ ਵੀ ਜਿਹਨੇ ਸਾਰਿਆਂ ਨੂੰ ਸੱਦਾ ਪੱਤਰ ਦੇ ਕੇ ਇਸ ਮੋਰਚੇ ਦੀ ਅਗਵਾਈ ਕੀਤੀ ਆ, ਤੇ ਸਾਨੂੰ ਪੂਰੀ ਉਮੀਦ ਆ ਕਿ ਨੌਜਵਾਨ ਜਿਹੜਾ ਹੈ ਪੂਰੇ ਹੌਸਲੇ, ਬੁਲੰਦ ਹੌਸਲੇ ਨਾਲ ਇਸ ਮੋਰਚੇ ਦੇ ਵਿੱਚ ਜਿਹੜਾ ਸ਼ਮੂਲੀਅਤ ਕਰ ਰਿਹਾ ਹੈ ਤੇ ਪਿੰਡ ਦੇ ਸਾਰੇ ਪਤਵੰਤੇ ਸੱਜਣਾ ਦਾ, ਪੰਚਾਇਤ ਦਾ, ਸਾਰੀਆਂ ਜਥੇਬੰਦੀਆਂ ਦਾ ਇਹਨੂੰ ਸਹਿਯੋਗ ਆ ਤੇ ਅਸੀਂ ਆਸ ਰੱਖਦੇ ਹਾਂ ਵੀ ਇਹ ਆਰ ਪਾਰ ਦੀ ਹੁਣ ਲੜਾਈ ਆ, ਕਿਉਂਕਿ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਜਿਹੜੀ ਆ ਰਹੀ ਆ ਉਹਦੇ ਵਿੱਚ ਪੰਜਾਬ ਦੀ ਕਿਸਮਤ ਦਾ ਫੈਸਲਾ ਹੋਣ ਵਾਲਾ ਤੇ ਇਹ ਆਰ ਪਾਰ ਦੀ ਲੜਾਈ ਆ। ਜਦੋਂ ਮੋਰਚੇ ਲੱਗਦੇ ਆ ਫਿਰ ਦੋ ਹੀ ਗੱਲਾਂ ਹੁੰਦੀਆਂ ਵੀ ਸਿਰ ਦੇ ਕੇ ਜਿਹੜੇ ਮੋਰਚੇ ਜਿੱਤੇ ਜਾਂਦੇ ਆ। ਮੈਂ ਮੋਰਚਿਆਂ ਦਾ ਇਤਿਹਾਸ ਪੜ੍ਹਦਾ, ਜੈਤੋ ਦਾ ਮੋਰਚਾ ਜਿਹੜਾ ਸ਼ਾਂਤਮਈ ਢੰਗ ਨਾਲ ਚੱਲਦਾ ਸੀ ਤੇ ਉਹਦੇ ਵਿੱਚ ਸ਼ਹਾਦਤਾਂ ਪਹਿਲਾਂ ਸੀਗੀਆਂ ਤੇ ਜਦੋਂ ਅਕਾਲ ਤਖਤ ਸਾਹਿਬ ਤੋਂ ਜਥਾ ਤੋਰਿਆ ਜਾਂਦਾ ਸੀ ਤੇ ਉਹਨਾਂ ਨਾਲ ਇੱਕ ਵਚਨ ਤੇ ਵਾਅਦਾ ਕਰਕੇ ਤੋਰਿਆ ਜਾਂਦਾ ਸੀ ਵੀ ਅੱਗੋਂ ਭਾਵੇਂ ਗੋਲੀ ਚੱਲੇ, ਅੱਗੋਂ ਚਾਹੇ ਕੋਈ ਤੋਪ ਦੇ ਫਾਇਰ ਹੋਣ, ਕੁਝ ਵੀ ਹੋਵੇ ਤੇ ਤੁਸੀਂ ਸ਼ਾਂਤਮਈ ਰਹਿ ਕੇ ਇਸ ਮੋਰਚੇ ਦੇ ਵਿੱਚ ਆਪਣੀ ਸ਼ਮੂਲੀਅਤ ਕਰਨੀ ਹੈ। ਔਰ ਉਸ ਵਚਨ ਨੂੰ ਲੈ ਕੇ ਸ਼ਹਾਦਤਾਂ ਦੇ ਜਾਮ ਵੀ ਪੀਤੇ ਗਏ। ਦੋ ਸਾਲ ਲਗਾਤਾਰ ਮੋਰਚਾ ਚੱਲਿਆ ਔਰ ਉਹਦੇ ਵਿੱਚ ਬੜੀਆਂ ਸਿੰਘਾਂ ਨੇ, ਪੰਜਾਬੀਆਂ ਨੇ, ਔਰ ਉਹਦੇ ਵਿੱਚ ਵੀ ਇਕੱਲੇ ਸਿੱਖ ਨਹੀਂ ਸੀ, ਪੂਰੇ ਪੰਜਾਬ ਦੇ ਹਰ ਵਰਗ ਦੇ ਲੋਕ, ਮੁਸਲਮਾਨ ਵੀ ਸੀ, ਹਿੰਦੂ ਵੀ ਸੀ ਔਰ ਵਪਾਰਕ ਖੇਤਰ ਵਾਲੇ ਵੀ ਸੀ। ਤੇ ਉਹਨਾਂ ਨੇ ਭਾਵ ਕਿ ਜੈਤੋ ਦੇ ਮੋਰਚੇ ਦੇ ਵਿੱਚ ਉਹਨਾਂ ਨੇ ਸ਼ਹਾਦਤਾਂ ਵੀ ਦਿੱਤੀਆਂ, ਤਸੀਹੇ ਵੀ ਸਹੇ। ਹੁਣ ਇਹ ਜਿਹੜਾ ਮੋਰਚਾ ਲੱਗ ਰਿਹਾ ਨਾ, ਇਹ ਵੀ ਦਿਸ ਰਿਹਾ ਹੈਗਾ ਕਿਉਂਕਿ ਲੁਕ ਛਿਪ ਨਹੀਂ ਹੈਗੀ ਇਹਦੇ ਵਿੱਚ, ਅੱਗੋਂ ਗੋਲੀਆਂ ਚੱਲ ਰਹੀਆਂ, ਅੱਥਰੂ ਗੈਸ ਦੇ ਜਿਹੜੇ ਹੈਗੇ ਆ ਵਾਰ ਹੋ ਰਹੇ ਆ, ਹਰ ਤਰੀਕੇ ਦੇ ਨਾਲ ਸਰਕਾਰ ਜਿਹੜੀ ਆ ਇਸ ਮੋਰਚੇ ਨੂੰ ਫੇਲ ਕਰਨ ਤੇ ਤੁਲੀ ਹੋਈ ਆ। ਤੇ ਉਹਦੇ ਵੱਲ ਜਾਣ ਦੇ ਲਈ ਸਾਨੂੰ ਪਹਿਲਾਂ ਇਹ ਸੋਚ ਵਿਚਾਰ ਕੇ ਤੁਰਨਾ ਪੈਣਾ ਹੈਗਾ ਕਿ ਕੁਝ ਵੀ ਹੋ ਸਕਦਾ ਹੈਗਾ। ਇਸ ਲਈ ਸ਼ਾਬਾਸ਼ ਇਸ ਨੌਜਵਾਨ ਦੇ, ਅਸੀਂ ਇਹਦੇ ਨਾਲ ਤੇ ਇਹੀ ਕਾਮਨਾ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਇਹ ਮੋਰਚਾ ਇਹ ਫਤਿਹ ਕਰਕੇ ਵਾਪਸ ਜਿਹੜਾ ਹੈਗਾ ਦਿੱਲੀ ਤੋਂ ਜਦੋਂ ਆਪਣੇ ਪਿੰਡ ਆਉਣ ਤੇ ਆਪਾਂ ਇਹਨਾਂ ਨੂੰ ਇਹਨਾਂ ਦਾ ਸਵਾਗਤ ਕਰੀਏ ਔਰ ਇਹਨਾਂ ਨੂੰ ਜੈਕਾਰਿਆਂ ਦੀ ਗੂੰਜ ਦੇ ਨਾਲ ਇੱਥੇ ਜਿਹੜਾ ਲਈਏ। ਔਰ ਅੱਜ ਇਹ ਚੱਲੇ ਆ, ਅਸੀਂ ਇਹਨਾਂ ਦਾ ਪੂਰਨ ਸਹਿਯੋਗ ਦੇ ਰਹੇ ਹਾਂ ਔਰ ਪਿੱਛੋਂ ਜਿਸ ਤਰੀਕੇ ਦੀ ਵੀ ਇਹਨਾਂ ਨੂੰ ਮਦਦ ਦੀ ਲੋੜ ਹੋਵੇਗੀ ਉਹਦੇ ਲਈ ਅਸੀਂ ਵਚਨਬੱਧ ਹਾਂ, ਇਹਨਾਂ ਦੀ ਪੂਰੀ ਮਦਦ ਕਰਾਂਗੇ। ਤੇ ਹੁਣ ਇਹ ਸਿਰ ਧੜ ਦੀ ਬਾਜੀ ਲਾਉਣ ਵਾਸਤੇ ਚੱਲੇ ਆ ਪੰਜਾਬ ਦੇ ਲਈ ਔਰ ਗੁਰੂ ਸਾਹਿਬ ਜੀ ਇਹਨਾਂ ਨੂੰ ਕਾਮਯਾਬੀ ਤੇ ਫਤਿਹ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਰੁੜਕਾ ਵਾਸੀਆਂ ਦਾ, ਸਾਰੇ ਯੂਥ ਦਾ, ਜਿਹੜੇ ਸਹਿਯੋਗ ਦੇ ਰਹੇ ਨੇ। ਕੁਝ ਦਿਨ ਪਹਿਲਾਂ ਮੈਂ ਕਾਲ ਕੀਤੀ, ਦੁਆਬੇ ਏਰੀਏ ਵਿੱਚੋਂ ਕੋਈ ਨਹੀਂ ਗਿਆ ਤੇ ਹੁਣ ਉਸ ਕਾਲ ਨੂੰ ਮੁੱਖ ਰੱਖਦੇ ਹੋਏ ਸਾਰਿਆਂ ਨੇ ਏਕਾ ਕੀਤਾ। ਇੱਥੇ ਕੋਈ ਪਾਰਟੀਬਾਜ਼ੀ ਨਹੀਂ, ਸਾਰੇ ਜਥੇਬੰਦੀਆਂ ਧੜੇਬੰਦੀਆਂ ਜਿੰਨੀਆਂ ਵੀ ਨੇ, ਕੋਈ ਧੜੇਬੰਦੀ ਨਹੀਂ ਹੈਗੀ, ਇਹ ਸਾਰਿਆਂ ਦਾ ਸਾਂਝਾ ਮੋਰਚਾ ਹੈ ਤੇ ਜਿੱਤ ਕੇ ਅਸੀਂ ਵਾਪਸ ਆਉਣਾ ਹੈ। ਤੇ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਦੇ ਸਰਪੰਚ ਮੈਡਮ ਕੁਲਵਿੰਦਰ ਕੌਰ ਦਾ, ਪੂਰੀ ਗ੍ਰਾਮ ਪੰਚਾਇਤ ਦਾ, ਜਿਹੜਾ ਸਾਡਾ ਸਹਿਯੋਗ ਦੇ ਰਹੇ ਨੇ ਤੇ ਸਾਰੀਆਂ ਪਾਰਟੀਆਂ ਤਕਰੀਬਨ ਸਹਿਯੋਗ ਦੇ ਰਹੀਆਂ। ਇਹਨੂੰ ਕਿਸੇ ਰਾਜਨੀਤਿਕ ਪਾਰਟੀ ਨਾਲ ਨਾ ਜੋੜਿਆ ਜਾਵੇ, ਬਸ ਇੰਨੀਆਂ ਕੁ ਬੇਨਤੀਆਂ ਨਾਲ ਸਭ ਦਾ ਧੰਨਵਾਦ।